ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਨੇ ਕੀ ਲਿਖਿਆ ਅਮਰ ਅਸਰ ਪਹੁੰਚ ਕੇ ਕਰ ਇਤਨਾ ਖੂਨ ਵਹਾਵੇ ਘੋੜੇ ਦਾ ਤੰਗ ਖੂਨ ਵਿੱਚ ਭਿੱਜ ਜਾਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਘੋੜੇ ਦਾ ਢਿੱਡ ਖੂਨ ਦੇ ਨਾਲ ਭਿੱਜ ਜਾਣਾ ਉਹ ਫੌਜਾ ਕਿੱਥੋਂ ਚੜ੍ਹਣੀਆਂ ਨੇ ਔਟਾਰੀ ਤੋਂ ਔਟਾਰੀ ਤੋਂ ਆਕੇ ਅਮਰ ਅਸਰ ਦੇ ਵਿੱਚ ਜੁਦ ਹੋਣਾ ਵਾ ਉਦੋਂ ਅਮਰਸਾਤ ਉਹ ਅੱਗੇ ਕੀ ਲਿਖਿਆ ਕਹਿੰਦੇ ਤਾਬਾ ਜਲੰਧਰਾ ਲੂਧਾਪਾਰਾ ਕੋ ਲੂਟ ਕਰ ਸ਼ਹਿਰ ਅੰਮ੍ਰਾਲਾ ਲੂਟ ਵੀ ਜਲੰਧਰਾ ਤੋਂ ਅੱਗੇ ਲੁਧਿਆਣਾ ਲੁਧਿਆਣੇ ਤੋਂ ਅੱਗੇ ਅੰਮ੍ਰਾਲਾ ਕਹਿੰਦੇ 2.5 ਲੱਖ ਖਾਲਸਾ ਹੋਵੇ ਸ਼ਹੀਦ 70 ਲੱਖ ਹਿੰਦੂ ਮਰ ਜਾਵੇ ਤਵੇ ਰੂਸ ਚੀਨ ਹਿੰਦ ਵਿੱਚ ਚੜੇ ਆਵੇ ਵੀ ਉਦੋਂ ਫਿਰ ਚੀਨ ਤੇ ਰੂਸ ਇੰਡੀਆ ਦੇ ਉੱਤੇ ਹਮਲਾ ਕਰਨਗੇ ਹੋਰ ਜੁੱਧੇ ਮੱਜ ਕਰ 70 ਕਰੋੜ ਸੀ 17 ਕਰੋੜ ਬਚ ਜਾਵੇ ਕਹਿੰਦਾ ਭਾਬ 70 ਕਰੋੜ ਦਾ ਜੱਗ ਹੋਣਾ ਵਾ 70 ਕਰੋੜ ਦੇ ਵਿੱਚ 17 ਕਰੋੜ ਬਚਣਾ ਵਾ 53 ਕਰੋੜ ਬੰਦੇ ਦਾ ਕਤਲੇਆਮ ਹੋ ਜਾਣਾ ਵਾ ਦੇ ਉਦੋਂ ਬਾਅਦ ਧੰਨ ਗورو ਕਨਗਈ ਧਰਮਾਰਾਜ ਕੀ ਲਿਖਦੇ ਆ ਕਹਿੰਦਾ ਦਿੱਲੀ ਤਖਤ ਪਰ ਵਹਿ ਜਾਵੇ ਗੁਰੂ ਕੀ ਫੌਜ ਤਬੇ ਸਵੇ ਅਮਰਤ ਪਾਣਾ ਕਰੇਗੇ ਤਬੇ ਚਲੇ ਜੋ ਪੰਥ ਕੇ ਜਮਕਾ ਬਾਣ ਨਾ ਖਾਵੇ ਨੰਗਾ ਭੁਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਭ ਕੋ ਖਾਵੇ ਤਬ ਕਲਜੋਗਾ ਮੈਂ ਸਤਜਗਤ ਹੋਸੀ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਗ੍ਰੰਥ ਦੇ ਵਿੱਚ ਧਾਨ ਗੁਰੂ ਕਲਗੀ ਧਰ ਮਹਾਰਾਜ ਜੀ ਨੇ 552 ਅੰਗ ਤੋਂ ਲੈ ਕੇ 610 ਅੰਗ ਤੱਕ ਜੋ ਜਣਦੇ ਉਹ ਮਹਾਰਾਜ ਦੀਆਂ ਭਵਿਖ ਬਾਣੀਆਂ ਲਿਖੀਆਂ ਵੀ ਕਿੱਥੇ ਪ੍ਰਗਟ ਹੋਣਾ ਉਹਦੇ ਜੋ 14 ਵਾਰੀ 14 ਪੈ ਰਹੇ ਆ ਉਹਦੇ ਵਿੱਚ ਸ਼ਬਦ ਵਾਰ-ਵਾਰ ਆਊਗਾ ਹਰ ਭਾਗ ਪਿਆਏ ਸੰਭਲ ਕੇ ਹਰ ਜੋ ਹਰ ਮੰਦਰ ਆਵੇਂਗੇ ਉਸ ਹਰੀ ਮੰਦਰ ਦੇ ਵਿੱਚ ਉਹ ਦਸਵੇਂ ਸਿੱਖ ਪਿਤਾ ਜੀ ਨੇ ਪ੍ਰਗਟ ਹੋਣਾ ਉਹਨਾਂ ਦੇ ਹੱਥ ਦੇ ਵਿੱਚ ਕੀ ਹੋਊਗਾ ਕਹਿੰਦੇ ਖੰਡਾ ਜਾਂ ਕੇ ਹੱਥਵੇਂ ਕਲਗੇ ਸੋਹੈ ਅਸੀਸ ਸੋ ਹਮਰੀ ਰੱਖਿਆ ਕਰੇ ਗੁਰੂ ਕਲਗੀ Just.